ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕੰਮ ਜਿੰਨਾ ਜ਼ਿਆਦਾ ਕਰੋਗੇ ਉਨਾ ਹੀ ਘਰ ਦੇ ਵਿੱਚ ਰਿਜ਼ਕ ਆਵੇਗਾ, ਉਨਾ ਹੀ ਸਾਡੇ ਘਰ ਦੇ ਵਿੱਚ ਖੁਸ਼ੀਆਂ, ਤੰਦਰੁਸਤੀ, ਤਰੱਕੀ ਆਵੇਗੀ। ਜਾਂ ਇੰਝ ਕਹਿ ਲਈਏ ਕਿ ਇਹ ਕੰਮ ਕਰਨ ਦੇ ਨਾਲ ਸਾਡੀ ਕਿਸਮਤ, ਸਾਡੇ ਭਾਗ ਬਦਲਣੇ ਸ਼ੁਰੂ ਹੋ ਜਾਣਗੇ। ਤੇ ਫਿਰ ਉਹ ਕਿਹੜਾ ਕੰਮ ਹੈ, ਕਦੋਂ ਕਰਨਾ ਹੈ, ਸੰਗਤ ਜੀ ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ। ਸਾਧ ਸੰਗਤ ਜੀ, ਜਿਹੜਾ ਕੰਮ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ, ਜੇ ਘਰ ਦਾ ਇੱਕ ਜੀਅ ਵੀ ਕਰ ਲੈਂਦਾ ਹੈ, ਇਸ ਗੱਲ ਦਾ ਅਸਰ ਕਰ ਲੈਂਦਾ ਹੈ, ਤਾਂ ਉਹਨਾਂ ਦੇ ਪੂਰੇ ਪਰਿਵਾਰ ਦਾ ਭਲਾ ਹੋ ਸਕਦਾ ਹੈ। ਸੰਗਤ ਜੀ, ਹਰ ਰੋਜ਼ ਅਸੀਂ ਗੁਰੂ ਘਰ ਜਾ ਕੇ ਸਤਿਗੁਰਾਂ ਦੀ ਹਾਜ਼ਰੀ ਦੇ ਵਿੱਚ ਬੈਠ ਕੇ ਨਮਸਕਾਰ ਕਰਦੇ ਹਾਂ, ਮੱਥਾ ਟੇਕਦੇ ਹਾਂ। ਸੰਗਤ ਜੀ, ਇੱਕ ਮਹਾਤਮਾ ਸੀ, ਉਹਦੇ ਚੇਲੇ ਦੇ ਮਨ ਦੇ ਵਿੱਚ ਇੱਕ ਦਿਨ ਸਵਾਲ ਆਇਆ ਤੇ ਉਹ ਆਪਣੇ ਗੁਰੂ, ਆਪਣੇ ਮਹਾਤਮਾ ਨੂੰ ਸਵਾਲ ਪੁੱਛਦਾ ਹੈ। ਉਹ ਕਹਿੰਦਾ ਹੈ ਮਹਾਤਮਾ ਨੂੰ ਕਿ ਕਿਰਪਾ ਕਰਕੇ ਮੈਨੂੰ ਇਹ ਦੱਸਿਓ ਕਿ ਰੋਜ਼ ਸੰਗਤ ਕਰਨ ਦਾ ਲਾਭ ਕਰਨ ਦਾ ਕੀ ਲਾਭ ਹੈ, ਰੋਜ਼ ਨਾਮ ਜਪਣ ਦਾ ਕੀ ਲਾਭ ਹੈ? ਐਵੇਂ ਕਿਤੇ ਇਹ ਕਰਮਕਾਂਡ ਤਾਂ ਨਹੀਂ ਹੈ? ਕੋਈ ਲਾਭ ਹੈ ਸੰਗਤ ਕਰਨ ਦਾ, ਕੋਈ ਫਾਇਦਾ ਹੋਵੇਗਾ ਰੋਜ਼ ਨਾਮ ਜਪਣ ਦਾ? ਸੰਗਤ ਜੀ, ਉਸ ਮਹਾਤਮਾ ਨੇ ਫਿਰ ਆਪਣੇ ਚੇਲੇ ਨੂੰ ਬੜੀ ਪਿਆਰੀ ਉਦਾਹਰਨ ਦੇ ਕੇ ਸਮਝਾਇਆ। ਉਹ ਕਹਿੰਦਾ ਕਿ ਆਪਣੇ ਚੇਲੇ ਨੂੰ ਕਿ ਤੂੰ ਇੱਕ ਕੰਮ ਕਰ, ਉਹ ਤੇਰੇ ਸਾਹਮਣੇ ਇੱਕ ਪੱਥਰ ਪਿਆ ਹੈ। ਚੇਲਾ ਕਹਿੰਦਾ ਹਾਂਜੀ ਪਿਆ ਹੈ। ਉਹ ਕਹਿੰਦੇ ਕਿ ਦੱਸ ਇਹ ਕਿੰਨੇ ਕਿੱਲੋ ਦਾ ਹੋਵੇਗਾ? ਚੇਲਾ ਕਹਿੰਦਾ ਕਿ ਦੇਖਣ ਨੂੰ ਤਾਂ ਇਹ ਲੱਗਦਾ ਹੈ ਦਸ ਕਿੱਲੋ ਦਾ ਹੋਵੇਗਾ ਜੀ, ਦਸ ਕਿੱਲੋ ਦਾ ਹੋਵੇਗਾ ਜੀ। ਚੇਲੇ ਨੂੰ ਕਹਿੰਦੇ ਕਿ ਇਹ ਪੱਥਰ ਚੁੱਕ ਲਾ ਤੇ ਕੋਠੇ ਦੇ ਉੱਪਰ ਜਾ ਕੇ ਛੱਤ ਉੱਪਰ ਚਲਾ ਜਾ। ਤੇ ਮਹਾਤਮਾ ਕਹਿੰਦੇ ਕਿ ਇਹ ਪੱਥਰ ਮੇਰੇ ਸਿਰ ਦੇ ਉੱਤੇ ਮਾਰ ਉੱਪਰ ਜਾ ਕੇ। ਜਦੋਂ ਮਹਾਤਮਾ ਨੇ ਆਪਣੇ ਚੇਲੇ ਨੂੰ ਇਹ ਗੱਲ ਕਹੀ ਤਾਂ ਚੇਲਾ ਕਹਿੰਦਾ, ਮਹਾਤਮਾ ਜੀ ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਮੈਂ ਪੱਥਰ ਤੁਹਾਡੇ ਸਿਰ ਦੇ ਉੱਤੇ ਕਿਉਂ ਮਾਰਾਂਗਾ? ਮਹਾਤਮਾ ਕਹਿੰਦੇ, ਚੱਲ ਜੇ ਤੂੰ ਮਾਰਨਾ ਨਹੀਂ ਏ ਤੇ ਤੂੰ ਇਹ ਦੱਸ, ਜਦੋਂ ਇਹ ਪੱਥਰ ਤੂੰ ਮੇਰੇ ਸਿਰ ਤੇ ਮਾਰੇਂਗਾ ਤਾਂ ਕੀ ਬਣੇਗਾ? ਕਹਿੰਦਾ ਕਿ ਮਹਾਤਮਾ ਜੀ, ਤੁਹਾਡਾ ਸਿਰ ਪਾੜ ਜਾਵੇਗਾ, ਜੇ ਜ਼ਿਆਦਾ ਖਿੱਚ ਕੇ ਵੱਜਾ ਤੇ ਜ਼ਿਆਦਾ ਜ਼ੋਰ ਨਾਲ ਵੱਜਾ ਸ਼ਾਇਦ ਤੁਹਾਡੀ ਮੌਤ ਵੀ ਹੋ ਜਾਵੇ, ਤੁਸੀਂ ਮਰ ਸਕਦੇ ਹੋ, ਇਹ ਪੱਥਰ ਇਹ ਕੰਮ ਕਰ ਸਕਦਾ ਹੈ। ਮਹਾਤਮਾ ਕਹਿੰਦੇ ਕਿ ਹੁਣ ਦੂਜਾ ਕੰਮ ਕਰ, ਦਸ ਕਿੱਲੋ ਰੂੰ ਲਿਆ, ਦਸ ਕਿੱਲੋ ਰੂਈ ਲੈ ਕੇ ਦਸ ਕਿੱਲੋ ਕੋਟਨ ਲੈ ਕੇ ਹੁਣ ਇਹਦੀ ਪੰਡ ਬਣਾ ਲੈ, ਹੁਣ ਉੱਪਰ ਚੜ੍ਹ ਤੇ ਹੁਣ ਇਹਨੂੰ ਮੇਰੇ ਸਿਰ ਤੇ ਸੁੱਟ, ਹੁਣ ਕੀ ਬਣੇਗਾ? ਉਹ ਕਹਿੰਦਾ ਕਿ ਹੁਣ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਵੇਗਾ, ਵੱਧ ਤੋਂ ਵੱਧ ਤੁਹਾਡੀ ਗਰਦਨ ਤੇ ਮੋਚ ਆ ਸਕਦੀ ਹੈ, ਨਾ ਤੁਸੀਂ ਮਰ ਸਕਦੇ ਹੋ, ਕੋਈ ਵੱਡਾ ਨੁਕਸਾਨ ਨਹੀਂ ਹੋਵੇਗਾ। ਜਦੋਂ ਮਹਾਤਮਾ ਇੱਦਾਂ ਦੀਆਂ ਗੱਲਾਂ ਕਰ ਰਿਹਾ ਸੀ, ਚੇਲੇ ਨੇ ਆਖਿਆ, ਮਹਾਤਮਾ ਜੀ, ਤੁਸੀਂ ਸਮਝਾਉਣਾ ਕੀ ਚਾਹੁੰਦੇ ਹੋ? ਤੁਸੀਂ ਦੁਨੀਆ ਨੂੰ ਦੱਸਣਾ ਕੀ ਚਾਹੁੰਦੇ ਹੋ? ਮਹਾਤਮਾ ਨੇ ਆਖਿਆ ਕਿ ਮੈਂ ਤੇਰੀ ਗੱਲ ਦਾ ਜਵਾਬ ਦਿੱਤਾ ਹੈ ਕਿ ਰੋਜ਼ ਸੰਗਤ ਕਰਨ ਨਾਲ ਕੀ ਹੁੰਦਾ ਹੈ। ਰੋਜ਼ ਸੰਗਤ ਕਰਨ ਦੇ ਨਾਲ ਜਿਹੜਾ ਤੇਰੀ ਜ਼ਿੰਦਗੀ ਦੇ ਵਿੱਚ ਵੱਡਾ ਦੁੱਖ ਪੱਥਰਾਂ ਵਰਗਾ ਹੁੰਦਾ ਹੈ, ਵੱਡਾ ਦੁੱਖ ਪੱਥਰਾਂ ਵਰਗਾ ਆਉਂਦਾ ਸੀ, ਰੋਜ਼ ਸੰਗਤ ਕਰਨ ਦੇ ਨਾਲ ਉਹ ਦੁੱਖ ਰੂਈ ਵਰਗਾ ਹੋਵੇਗਾ। ਜੇ ਤੂੰ ਸੰਗਤ ਨਾ ਕਰਦਾ, ਤੇਰੇ ਜੀਵਨ ਦੇ ਵਿੱਚ ਵੱਡਾ ਦੁੱਖ ਆਉਂਦਾ ਤੇ ਉਹ ਵੱਡਾ ਦੁੱਖ ਤੈਨੂੰ ਮੁਸੀਬਤ ਦੇ ਕੇ ਜਾਂਦਾ, ਤੈਨੂੰ ਦੁੱਖ ਦੇ ਕੇ ਜਾਂਦਾ, ਸ਼ਾਇਦ ਤੇਰੀ ਮੌਤ ਵੀ ਹੋ ਜਾਂਦੀ। ਪਰ ਜੇ ਤੂੰ ਰੋਜ਼ ਹੁਣ ਸੰਗਤ ਕਰਨ ਲੱਗ ਪਿਆ ਹੈ, ਤੇਰਾ ਵੱਡਾ ਦੁੱਖ ਹੁਣ ਛੋਟਾ ਰਹਿ ਗਿਆ ਹੈ। ਜੇ ਤੂੰ ਸੰਗਤ ਕੀਤੀ, ਯਾਦ ਰੱਖ, ਸੂਲੀ ਤੋਂ ਸੂਲ ਬਣ ਗਿਆ ਦੁੱਖ। ਜੇ ਤੂੰ ਰੋਜ਼ ਸੰਗਤ ਕਰੇਂਗਾ, ਜੇ ਪੱਥਰ ਵਰਗਾ ਦੁੱਖ ਹੈ ਤੇ ਉਹ ਰੂਈ ਬਣ ਜਾਵੇਗਾ। ਹੁਣ ਤੇਰਾ ਕੋਈ ਬਹੁਤਾ ਨੁਕਸਾਨ ਨਹੀਂ ਹੋਵੇਗਾ। ਇਹ ਸੰਗਤ ਕਰਨ ਦਾ ਅਸਰ ਹੈ। ਜਦੋਂ ਕੋਈ ਬੰਦਾ ਰੋਜ਼ ਸੰਗਤ ਕਰਦਾ ਹੈ, ਆਉਣ ਵਾਲੀ ਵੱਡੀ ਮੁਸੀਬਤ ਬਹੁਤ ਛੋਟੀ ਸਤਿਗੁਰੂ ਕਰ ਦਿੰਦੇ ਹਨ। ਆਉਣ ਵਾਲਾ ਵੱਡਾ ਦੁੱਖ ਬਹੁਤ ਛੋਟਾ ਸਤਿਗੁਰ ਕਰ ਦਿੰਦੇ ਹਨ। ਆਉਣ ਵਾਲੀ ਵੱਡੀ ਮੁਸੀਬਤ ਸਤਿਗੁਰ ਛੋਟੀ ਕਰ ਦਿੰਦੇ ਹਨ। ਪਰਮਾਤਮਾ ਜੀ ਕਹਿੰਦੇ ਹਨ ਕਿ ਰੋਜ਼ ਜਿਹੜਾ ਬੰਦਾ ਸੰਗਤ ਕਰਦਾ ਹੈ, ਉਹਦੇ ਜੀਵਨ ਜਿਹੜੀਆਂ ਵੱਡੀਆਂ ਮੁਸ਼ਕਲਾਂ ਸਨ, ਵੱਡੀਆਂ ਮੁਸੀਬਤਾਂ ਸਨ, ਵੱਡੇ ਦੁੱਖ ਆਉਣੇ ਸਨ, ਛੋਟੇ ਰਹਿ ਜਾਂਦੇ ਹਨ। ਜਿਵੇਂ ਪੱਥਰ ਸਮਝ ਲਓ ਰੂੰ ਬਣ ਗਿਆ। ਦੁੱਖ ਓਡਾ ਹੀ ਹੈ ਜਿੱਡਾ ਭਾਰ ਪੱਥਰ ਦਾ ਸੀ, ਓਨਾ ਹੀ ਭਾਰ ਰੂੰ ਦਾ ਹੈ। ਪਰ ਯਾਦ ਰੱਖਿਓ, ਪੱਥਰ ਨੇ ਦੁੱਖ ਦੇਣਾ ਸੀ, ਰੂੰ ਦੁੱਖ ਨਹੀਂ ਦਿੰਦਾ। ਸੰਗਤ ਕਰਨ ਦਾ ਲਾਭ ਹੈ ਸਾਧ ਸੰਗਤ, ਇਹ ਕੰਮ ਰੋਜ਼ ਅਸੀਂ ਕਰਾਂਗੇ, ਭਾਵ ਜਿੰਨਾ ਜ਼ਿਆਦਾ ਰੋਜ਼ ਸੰਗਤ ਕਰਾਂਗੇ ਤੇ ਸਾਡਾ ਵੱਡੇ ਤੋਂ ਵੱਡਾ ਦੁੱਖ ਵੀ ਛੋਟਾ ਹੋ ਜਾਂਦਾ ਹੈ। ਰੋਜ਼ ਸੰਗਤ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਅੰਨ ਧਨ ਦੇ ਭੰਡਾਰੇ ਭਰ ਜਾਂਦੇ ਹਨ, ਹਰ ਪਾਸੇ ਤੋਂ ਰਿਜ਼ਕ ਆਉਂਦਾ ਹੈ। ਸਾਧ ਸੰਗਤ, ਗੁਰੂ ਘਰ ਜਾਣ ਨਾਲ, ਸੰਗਤ ਕਰਨ ਨਾਲ ਸਾਡੇ ਮਨ ਦੀ ਮੈਲ ਉਤਰ ਜਾਂਦੀ ਹੈ। ਇਸ ਲਈ ਇਹ ਕੰਮ ਅਸੀਂ ਰੋਜ਼ਾਨਾ ਕਰਨਾ ਹੈ। ਸਾਧ ਸੰਗਤ, ਜੇਕਰ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਸੋਹਣਾ ਸਰੀਰ ਦਿੱਤਾ ਹੈ, ਤੰਦਰੁਸਤੀ ਦਿੱਤੀ ਹੈ, ਸਾਡੇ ਹੱਥ ਪੈਰ ਸਲਾਮਤ ਦਿੱਤੇ ਹਨ, ਤਾਂ ਪਰਮਾਤਮਾ ਦਾ ਸ਼ੁਕਰ ਕਰੋ। ਕਹਿਣ ਤੋਂ ਭਾਵ ਸਾਧ ਸੰਗਤ, ਸਾਡੇ ਕੋਲ ਜਿੰਨੀਆਂ ਵੀ ਦਾਤਾਂ ਨੇ, ਜੋ ਕੁਝ ਵੀ ਸਾਨੂੰ ਪਰਮਾਤਮਾ ਨੇ ਬਿਨਾਂ ਮੰਗਿਆ ਸਾਨੂੰ ਦਿੱਤਾ ਹੈ, ਉਸ ਹਰੇਕ ਚੀਜ਼ ਦੇ ਲਈ ਪਰਮਾਤਮਾ ਦਾ ਸ਼ੁਕਰਾਨਾ ਕਰੋ। ਕਦੇ ਵੀ ਪਰਮਾਤਮਾ ਦੇ ਨਾਲ ਕਿਸੇ ਵੀ ਚੀਜ਼ ਦੇ ਲਈ ਗਿਲਾ ਸ਼ਿਕਵਾ ਨਹੀਂ ਕਰਨਾ। ਜੇ ਕੋਈ ਚੀਜ਼ ਸਾਨੂੰ ਅਜੇ ਤੱਕ ਨਹੀਂ ਮਿਲੀ, ਮਿਲਣ ਵਿੱਚ ਦੇਰੀ ਹੈ, ਤਾਂ ਉਸਦੇ ਪਿੱਛੇ ਵੀ ਕੋਈ ਵਜ੍ਹਾ ਹੈ। ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ। ਇਹ ਸੋਚਿਆ ਕਰੋ ਕਿ ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਜੇ ਸਾਨੂੰ ਇਹ ਸਭ ਕੁਝ ਨਾ ਵੀ ਦਿੰਦਾ ਫਿਰ ਸਾਡੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੁੰਦੀ।
ਜਦੋਂ ਜਦੋਂ ਆਪਾਂ ਸ਼ੁਕਰਾਨਾ ਕਰਾਂਗੇ ਸਾਧ ਸੰਗਤ, ਤਿਉਂ-ਤਿਉਂ ਸਾਡਾ ਮਨ ਮਜ਼ਬੂਤ ਹੋਵੇ, ਮਨ ਗੁਰੂ ਚਰਨਾਂ ਦੇ ਨਾਲ ਜੁੜੇਗਾ, ਸਾਡਾ ਭਲਾ ਹੋਵੇਗਾ। ਤੇ ਆਓ ਅੱਜ ਤੋਂ ਹੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਈਏ ਅਤੇ ਸਾਧ ਸੰਗਤ ਕਰਨੀ, ਗੁਰੂ ਘਰ ਜਾਣਾ ਸ਼ੁਰੂ ਕਰ ਦਈਏ, ਤਾਂ ਫਿਰ ਦੇਖਣਾ ਦਿਨ ਬਦਲਦਿਆਂ ਦੇਰ ਨਹੀਂ ਲੱਗਣੀ। ਫਿਰ ਇਹ ਜ਼ਿੰਦਗੀ ਦੁੱਖ ਆਪਣੇ ਆਪ ਦੂਰ ਹੋਣੇ ਸ਼ੁਰੂ ਹੋ ਜਾਂਦੇ ਹਨ ਤੇ ਸਾਨੂੰ ਉਹਨਾਂ ਮੁਸ਼ਕਲਾਂ ਦੇ ਹੱਲ ਦਿਸਣੇ ਸ਼ੁਰੂ ਹੋ ਜਾਂਦੇ ਹਨ। ਦੁੱਖ ਰੋਗ ਆਉਣ ਦੇ ਬਾਵਜੂਦ ਵੀ ਇਹ ਦੁੱਖ ਸਾਨੂੰ ਦੁਖੀ ਨਹੀਂ ਕਰਦੇ। ਜੇ ਵੱਡੇ ਤੋਂ ਵੱਡਾ ਸੰਕਟ ਵੀ ਆ ਜਾਵੇ, ਸਤਿਗੁਰ ਸੱਚੇ ਪਾਤਸ਼ਾਹ ਜੀ ਤੱਤੀ ਵਾ ਨਹੀਂ ਲੱਗਣ ਦਿੰਦੇ, ਹੱਥ ਦੇ ਕੇ ਰੱਖ ਲੈਂਦੇ ਹਨ। ਤੇ ਬਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ, ਸਾਧ ਸੰਗਤ ਕਰਨੀ ਹੈ। ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕੋਈ ਔਖਾ ਕੰਮ ਨਹੀਂ। ਇਹ ਕੰਮ ਅਸੀਂ ਕਿਸੇ ਵੀ ਵੇਲੇ ਕਰ ਸਕਦੇ ਹਾਂ। ਜਾਂ ਸਵੇਰੇ ਉੱਠਦਿਆਂ ਸਾਰ ਸ਼ੁਕਰਾਨਾ ਕਰੀਏ, ਰੋਟੀ ਖਾਣ ਵੇਲੇ ਸ਼ੁਕਰਾਨਾ ਕਰੀਏ, ਕੰਮ ਤੇ ਜਾਣ ਲੱਗਿਆ ਸ਼ੁਕਰਾਨਾ ਕਰੀਏ, ਕੰਮ ਸ਼ੁਰੂ ਕਰਦਿਆਂ ਹੋਇਆਂ ਸ਼ੁਕਰਾਨਾ, ਕੰਮ ਕਰਕੇ ਜੇ ਘਰ ਵਿੱਚ ਆਏ ਹਾਂ ਤਾਂ ਵੀ ਸ਼ੁਕਰਾਨਾ ਕਿ ਵਾਹਿਗੁਰੂ ਜੀ ਅੱਜ ਅੱਜ ਸਾਰੇ ਦਿਨ ਭਰ ਦੀਆਂ ਜ਼ਿੰਮੇਵਾਰੀਆਂ ਆਪ ਜੀ ਦੀ ਕਿਰਪਾ ਦੇ ਨਾਲ ਨਿਭਾ ਲਈਆਂ ਹਨ। ਮੈਂ ਆਪਣੇ ਪਰਿਵਾਰ ਦੇ ਵਿੱਚ ਹੱਸਦਾ ਵਸਦਾ ਖੇਡਦਾ ਵਾਪਸ ਆ ਗਿਆ ਹਾਂ, ਤੁਹਾਡਾ ਸ਼ੁਕਰ ਹੈ। ਕਹਿਣ ਤੋਂ ਭਾਵ ਕਿ ਹਰ ਚੀਜ਼ ਦੇ ਲਈ ਸ਼ੁਕਰਾਨਾ ਕਰਨਾ ਹੈ। ਜਿਵੇਂ ਜਿਵੇਂ ਸ਼ੁਕਰਾਨਾ ਕਰਾਂਗੇ, ਤਿਵੇਂ ਤਿਵੇਂ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਉੱਤੇ ਕਿਰਪਾ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।